ਹਰੇਕ ਸਿਆਸੀ ਪਾਰਟੀ, ਰਾਜਨੀਤਿਕ ਧਿਰ ਕਿ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੇ, ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਅਕਾਲੀ ਦਲ ਹੈ, ਕਿ ਦਿੱਲੀ ਵਿੱਚ ਉਹ ਦੋ ਤਿੰਨ ਵਾਰ ਆਪਣੀ ਸਰਕਾਰ ਬਣਾ ਚੁੱਕੀ ਆ, ਪੰਜਾਬ ਦੇ ਵਿੱਚ ਉਹ ਚਾਰ ਸਾਲ ਦਾ ਆਪਣਾ ਰਾਜ ਭਾਗ ਜਿਹੜਾ ਉਹ ਦੇ ਚੁੱਕੀ ਆ। ਪੰਜਾਬ ਦੇ ਮੁੱਦੇ ਨਜ਼ਰ ਨਹੀਂ ਆਉਂਦੇ, ਪੰਜਾਬ ਦੇ ਲੋਕ ਨਜ਼ਰ ਨਹੀਂ ਆਉਂਦੇ, ਔਰ ਨਾਲ ਦੀ ਨਾਲ ਪੰਜਾਬ ਦੇ ਸਿਰ ਚੜ੍ਹਿਆ ਮਣਾ ਮੂੰਹੀ ਕਰਜ਼ਾ ਨਜ਼ਰ ਨਹੀਂ ਆਉਂਦਾ। ਇਹਨਾਂ ਉੱਤੇ ਡੂੰਘੀ ਨਜ਼ਰ ਮਾਰਨ ਦੀ ਲੋੜ ਆ, ਡੂੰਘਾ ਵਿਸ਼ਲੇਸ਼ਣ ਕਰਨ ਦੀ ਲੋੜ ਆ। ਪੰਜਾਬ ਦਾ ਰਾਜਪਾਲ ਗੁਲਾਬ ਚੰਦ ਕਟਾਰੀਆ, ਪੰਜਾਬ ਦਾ ਇਹ ਜਿਹੜਾ ਰੌਲਾ ਨਸ਼ਿਆਂ ਵਾਲਾ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਵੀ ਚਲਾ ਰਹੀ ਹੈ ਇੱਕ ਤੌਰ ਤੇ, ਮੇਰੇ ਜਿਹੜੇ ਵੀਰ ਆ ਇਹਨਾਂ ਸਿਆਸੀ ਹਾਲਾਤਾਂ ਨੂੰ ਸਮਝਦੇ ਆ, ਉਹ ਜ਼ਰੂਰ ਸਮਝ ਗਏ ਹੋਣਗੇ। ਪਰ ਉੱਥੇ ਸਿਵਾਏ ਸੁਖਬੀਰ ਬਾਦਲ ਦੇ ਕੋਈ ਨਹੀਂ ਪਹੁੰਚਿਆ। ਬਾਬਾ ਗੁਰਿੰਦਰ ਸਿੰਘ ਢਿੱਲੋਂ ਉਹ ਵੀ ਉੱਥੇ ਪਹੁੰਚ ਜਾਂਦੇ ਆ। ਜਿਹੜਾ ਪੰਜਾਬ ਦੇ ਵਿੱਚ ਨਸ਼ਾ ਆ ਰਿਹਾ, ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਗੈਂਗਵਾਦ ਨੂੰ ਤੇ ਨਸ਼ੇ ਨੂੰ ਜਿਹੜਾ ਉਹ ਜੜ੍ਹਾਂ ਤੋਂ ਖਤਮ ਕਰਦਾ। ਜੋ ਇੱਕ ਦਾਅਵੇ ਜਿਹੜੇ ਉਹ ਲਾਰੇ ਬਣ ਕੇ ਰਹਿ ਗਏ। ਪੰਜਾਬ ਦੀ ਕਿੰਨੀ ਜਵਾਨੀ ਰੁਲ ਗਈ। ਕਦੀ ਕੋਈ ਲੀਡਰ ਜੇਲ੍ਹ ਚੋਂ ਉਹ ਨਿਕਲ ਜਾਂਦਾ ਤਾਂ ਉਸ ਲੀਡਰ ਦੇ ਬਦਲੇ ਕਿਹੜੀਆਂ ਤਾਕਤਾਂ ਕੰਮ ਕਰਦੀਆਂ। ਇਹਨਾਂ ਦੇ ਜਿਹੜੇ ਦਾਅਵੇ ਆ ਨਾ ਕਿ ਅਸੀਂ ਨਸ਼ੇ ਖਤਮ ਕਰ ਦਾਂਗੇ, ਲੋਕਾਂ ਦੇ ਮੁੱਦੇ ਨੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ, ਜਿਨ੍ਹਾਂ ਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ। ਲੋਕਾਂ ਦਾ ਮੁੱਦਾ ਕਿ ਜਿਹੜੀ ਰੋਜ਼ ਗੋਲੀ ਚੱਲਦੀ ਆ, ਰੋਜ਼ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਕਿ ਇਹ ਪੰਜਾਬ ਦੇ ਵਿੱਚੋਂ ਇਹ ਜਿਹੜਾ ਇੱਕ ਦਹਿਸ਼ਤਵਾਦ ਬਣੀ ਹੋਈ ਆ ਗੈਂਗਵਾਦ ਦੀ। ਪੰਜਾਬ ਦੇ ਮੁੱਦੇ ਮੈਂ ਤੁਹਾਨੂੰ ਦੱਸੇ ਆ, ਇਹਨਾਂ ਮੁੱਦਿਆਂ ਤੇ ਕੋਈ ਗੱਲ ਨਹੀਂ ਕਰ ਰਿਹਾ। ਦੇਸ਼ ਵਿਦੇਸ਼ ਵਿੱਚ ਰਹਿੰਦੇ ਸਾਰੇ ਹੀ ਪੰਜਾਬੀਆਂ ਨੂੰ ਤੇ kalam tv ਨਾਲ ਪਿਆਰ ਕਰਨ ਵਾਲਿਆਂ ਨੂੰ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ kalam tv ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਰੂਬਰੂ ਜਿੰਨੀਆਂ ਵੀ ਸਾਡੇ ਪੰਜਾਬ ਦੇ ਵਿੱਚ ਜਾਂ ਸਮੁੱਚੇ ਡਾਇਸਪੋਰਾ, ਭਾਵ ਜਿੰਨੇ ਵੀ ਵਿਦੇਸ਼ਾਂ ਵਿੱਚ ਰਹਿੰਦੇ ਲੋਕਾਂ ਦੀਆਂ ਘਟਨਾਵਾਂ ਨੂੰ ਖੁਦ ਮੌਕੇ ਤੇ ਪਹੁੰਚ ਕੇ ਅਸੀਂ ਤੁਹਾਡੇ ਰੂਬਰੂ ਕਰਦੇ ਰਹੇ ਹਾਂ। ਪੰਜਾਬ ਦੇ ਮਸਲਿਆਂ ਨੂੰ ਜਾਂ ਸਮਾਜਿਕ ਮਸਲਿਆਂ ਨੂੰ ਜਾਂ ਹੋਰ ਮਸਲਿਆਂ ਨੂੰ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਰੂਬਰੂ ਹੋ ਕੇ ਤੁਹਾਡੀ ਕਚਹਿਰੀ ਦੇ ਵਿੱਚ ਰੱਖਦੇ ਰਹੇ ਹਾਂ। ਸੋ ਅੱਜ ਤੁਹਾਡੀ ਕਚਹਿਰੀ ਦੇ ਵਿੱਚ ਅੱਜ ਤੁਹਾਡੀ ਆਸ ਦੇ ਮੁਤਾਬਕ ਇੱਕ ਵਾਰ ਫਿਰ ਤੋਂ ਰਿਕਾਰਡਿੰਗ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡਾ ਸਭ ਤੋਂ ਵੱਡਾ ਜਿਹੜਾ ਉਪਰਾਲਾ ਜਾਂ ਹੋਵੇਗਾ ਜਾਂ ਪਹਿਲ ਹੋਵੇਗੀ ਕਿ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ ਵਾ, ਜੋ ਪੰਜਾਬ ਦੇ ਵਿੱਚ ਵਾਪਰਨ ਜਾ ਰਿਹਾ, ਉਹਦੇ ਬਾਰੇ ਵੀ ਗੱਲਬਾਤ ਕਰੀਏ। ਸੋ ਦੋਸਤੋ, ਅੱਜ ਕੱਲ੍ਹ ਹਰੇਕ ਸਿਆਸੀ ਪਾਰਟੀ, ਹਰੇਕ ਜਿਹੜੀ ਰਾਜਨੀਤਿਕ ਧਿਰ ਆ, ਉਹਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੇ ਉਹਨਾਂ ਨੂੰ ਕਿਵੇਂ ਜਿੱਤਿਆ ਜਾ ਸਕੇ। ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਹੁਣ ਤਾਂ ਆਮ ਆਦਮੀ ਪਾਰਟੀ ਵੀ ਰਵਾਇਤੀ ਪਾਰਟੀਆਂ ਦੇ ਵਿੱਚ ਆ ਚੁੱਕੀ ਆ, ਕਿਉਂਕਿ ਦਿੱਲੀ ਵਿੱਚ ਉਹ ਦੋ ਤਿੰਨ ਵਾਰ ਆਪਣੀ ਸਰਕਾਰ ਬਣਾ ਚੁੱਕੀ ਆ, ਪੰਜਾਬ ਦੇ ਵਿੱਚ ਉਹ ਚਾਰ ਸਾਲ ਦਾ ਆਪਣਾ ਰਾਜ ਭਾਗ ਜਿਹੜਾ ਉਹ ਦੇ ਚੁੱਕੀ ਆ, ਔਰ ਨਾਲ ਦੀ ਨਾਲ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਇੱਕ ਵਾਰ ਫਿਰ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਔਰ ਉਹਦਾ ਸਮੁੱਚਾ ਦਿੱਲੀ ਵਾਲਾ ਕਾਡਰ ਜਿਹੜਾ ਉਹ ਪੱਬਾਂ ਭਾਰ ਹੋਇਆ ਫਿਰਦਾ।
ਪਰ ਜੇ ਇਹਨਾਂ ਸਾਰੇ ਮਸਲਿਆਂ ਦੇ ਵਿੱਚ, ਇਹਨਾਂ ਸਾਰੀਆਂ ਕਵਾਇਦਾਂ ਦੇ ਵਿੱਚ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੀਆਂ ਚੱਲ ਰਹੀਆਂ ਨੇ, ਜੇ ਉਹਦੇ ਵਿੱਚ ਇੱਕ ਸਮੁੱਚਤਾ ਦੇ ਤੌਰ ਤੇ ਝਾਤੀ ਮਾਰੀਏ ਤਾਂ ਕਿਤੇ ਵੀ ਉਹਦੇ ਵਿੱਚ ਪੰਜਾਬ ਨਜ਼ਰ ਨਹੀਂ ਆਉਂਦਾ, ਪੰਜਾਬ ਦੇ ਮੁੱਦੇ ਨਜ਼ਰ ਨਹੀਂ ਆਉਂਦੇ, ਪੰਜਾਬ ਦੇ ਲੋਕ ਨਜ਼ਰ ਨਹੀਂ ਆਉਂਦੇ ਔਰ ਨਾਲ ਦੀ ਨਾਲ ਪੰਜਾਬ ਦੇ ਸਿਰ ਚੜ੍ਹਿਆ ਮਣਾ ਮੂੰਹੀ ਕਰਜ਼ਾ ਨਜ਼ਰ ਨਹੀਂ ਆਉਂਦਾ। ਅਜੇ ਬੀਤੇ ਕੱਲ੍ਹ ਦੀ ਹੀ ਗੱਲ ਹੈ ਕਿ ਬਹੁਤ ਵੱਡਾ ਇੱਕ ਨੈਰੇਟਿਵ ਬਣ ਗਿਆ, ਇੱਕ ਬਹੁਤ ਮੀਡੀਆ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਰੌਲਾ ਪੈ ਗਿਆ ਕਿ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਜਿਹੜਾ ਬਾਦਲ ਧੜਾ ਵਾ ਉਹਦਾ ਰਲੇਵਾਂ ਹੋਣਾ, ਕਿਸੇ ਮੌਕੇ ਵੀ ਗੱਠਜੋੜ ਹੋਣਾ ਉਹਨਾਂ ਦਾ ਸੰਭਵ ਆ। ਇਹ ਗੱਲਾਂ ਕਿੱਥੋਂ ਉੱਠੀਆਂ, ਇਹ ਵਰਤਾਂਤ ਕਿਹਨੇ ਸਿਰਜਿਆ ਔਰ ਇਹ ਹਾਲਾਤ ਕੌਣ ਬਣਾ ਰਿਹਾ? ਇਹਨਾਂ ਗੱਲਾਂ ਦੇ ਉੱਤੇ ਪੜਚੋਲ ਕਰਨੀ ਬਹੁਤ ਜ਼ਰੂਰੀ ਆ। ਇਹਨਾਂ ਦੇ ਉੱਤੇ ਪੰਛੀ ਝਾਤ ਨਹੀਂ, ਇਹਨਾਂ ਉੱਤੇ ਡੂੰਘੀ ਨਜ਼ਰ ਮਾਰਨ ਦੀ ਲੋੜ ਆ, ਡੂੰਘਾ ਵਿਸ਼ਲੇਸ਼ਣ ਕਰਨ ਦੀ ਲੋੜ ਆ। ਪੰਜਾਬ ਦਾ ਰਾਜਪਾਲ ਗੁਲਾਬ ਚੰਦ ਕਟਾਰੀਆ ਉਹ ਨਿਕਲਦੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਆ। ਉਹ ਪਹਿਲਾਂ ਮਾਝੇ ਦੇ ਵਿੱਚ ਆਉਂਦੇ ਆ, ਕਦੀ ਉਹ ਗੁਰਦਾਸਪੁਰ ਆਉਂਦੇ ਆ, ਕਦੀ ਉਹ ਅੰਮ੍ਰਿਤਸਰ ਆਉਂਦੇ ਆ। ਪਰ ਇਸ ਵਾਰ ਜਿਹੜੀ ਉਹਨਾਂ ਦੀ ਡੈਸਟੀਨੇਸ਼ਨ ਸੀਗੀ, ਜਿਹੜੀ ਉਹਨਾਂ ਦੀ ਮੰਜ਼ਿਲ ਸੀਗੀ, ਜਿਹੜਾ ਉਹਨਾਂ ਦਾ ਪ੍ਰੋਗਰਾਮ ਸੀ, ਉਹ ਸੀਗਾ ਫਿਰੋਜ਼ਪੁਰ ਦੀ ਧਰਤੀ ਦੇ ਉੱਤੇ। ਤੇ ਉੱਥੇ ਵੈਸੇ ਤਾਂ ਉਹਨਾਂ ਨੇ ਹਰੇਕ ਪਾਰਟੀ ਨੂੰ ਸੱਦਾ ਦਿੱਤਾ ਸੀ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦਾ ਜਿਹੜਾ ਇਹ ਮਸਲਾ, ਪੰਜਾਬ ਦਾ ਇਹ ਜਿਹੜਾ ਰੌਲਾ ਨਸ਼ਿਆਂ ਵਾਲਾ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਵੀ ਚਲਾ ਰਹੀ ਹੈ ਇੱਕ ਤੌਰ ਤੇ, ਪਰ ਪੰਜਾਬ ਦੇ ਰਾਜਪਾਲ ਵੱਲੋਂ ਵੀ ਜਿਹੜੀ ਇਹ ਇੱਕ ਪਹਿਲ ਕਦਮੀ ਜਿਹੜੀ ਆ ਆਪਣੇ ਵੱਲੋਂ ਦਰਸਾਈ ਜਾ ਰਹੀ ਹੈ, ਕੀਤੀ ਨਹੀਂ ਜਾ ਰਹੀ, ਦਰਸਾਈ ਜਾ ਰਹੀ ਆ। ਕਰਨ ਦੇ ਵਿੱਚ ਤੇ ਦਰਸਾਉਣ ਦੇ ਵਿੱਚ ਬੜਾ ਅੰਤਰ ਆ। ਮੇਰੇ ਜਿਹੜੇ ਵੀਰ ਆ ਇਹਨਾਂ ਸਿਆਸੀ ਹਾਲਾਤਾਂ ਨੂੰ ਸਮਝਦੇ ਆ, ਉਹ ਜ਼ਰੂਰ ਸਮਝ ਗਏ ਹੋਣਗੇ। ਪਰ ਹੁਣ ਗੱਲ ਸੋਚਣ ਵਾਲੀ ਇਹ ਆ ਕਿ ਰਾਜਪਾਲ ਨੇ ਤਾਂ ਸੱਦਾ ਦਿੱਤਾ ਸੀ ਸਾਰੀਆਂ ਪਾਰਟੀਆਂ ਨੂੰ, ਪਰ ਉੱਥੇ ਸਿਵਾਏ ਸੁਖਬੀਰ ਬਾਦਲ ਦੇ ਕੋਈ ਨਹੀਂ ਪਹੁੰਚਿਆ, ਨਾ ਕਾਂਗਰਸ ਪਾਰਟੀ ਪਹੁੰਚੀ, ਨਾ ਆਮ ਆਦਮੀ ਪਾਰਟੀ ਵਾਲੇ ਉੱਥੇ ਪਹੁੰਚੇ ਆ। ਤੇ ਕੇਵਲ ਤੇ ਕੇਵਲ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਜਾਂ ਉਹਨਾਂ ਦੇ ਆਗੂ ਨੇ ਜਿਹੜੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਤਾਲੁਕ ਰੱਖਦੇ ਨੇ ਜਾਂ ਮਾਲਵੇ ਦੇ ਨਾਲ ਸੰਬੰਧ ਰੱਖਦੇ ਆ, ਉਹ ਉੱਥੇ ਪਹੁੰਚਦੇ ਆ। ਔਰ ਨਾਲ ਦੀ ਨਾਲ ਉਸ ਵੇਲੇ ਸਭ ਤੋਂ ਵੱਡੀ ਹੈਰਾਨੀ ਹੁੰਦੀ ਆ ਕਿ ਜਦੋਂ ਰਾਧਾ ਸੁਆਮੀ ਸੰਪਰਦਾ ਦੇ ਜਿਹੜੇ ਮੁਖੀ ਆ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹ ਵੀ ਉੱਥੇ ਪਹੁੰਚ ਜਾਂਦੇ ਆ। ਔਰ ਉਹਨਾਂ ਦੇ ਪਹੁੰਚਣ ਤੋਂ ਬਾਅਦ ਉੱਥੇ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਜਾਂਦੇ ਆ। ਵੈਸੇ ਤਾਂ ਜੋ ਸੁਖਬੀਰ ਸਿੰਘ ਬਾਦਲ ਨੇ ਉੱਥੇ ਤਕਰੀਰ ਕੀਤੀ, ਜਿਹੜੀ ਪੱਤਰਕਾਰਾਂ ਦੇ ਸਾਹਮਣੇ ਜਿਹੜਾ ਇੱਕ ਬਿਆਨ ਦਿੱਤਾ, ਉਹ ਵੀ ਵਿਸ਼ੇਸ਼ ਮਹੱਤਤਾ ਰੱਖਦਾ ਔਰ ਉਹਦੇ ਤੇ ਵੀ ਪੜਚਾਲ ਜਿਹੜੀ ਪੜਤਾਲ ਕਰਨੀ, ਪੜਚੋਲ ਕਰਨੀ ਬਣਦੀ ਆ। ਪਰ ਜੇਕਰ ਆਪਾਂ ਇਹਨਾਂ ਸਿਆਸੀ ਪਾਰਟੀਆਂ ਦਾ ਸਮੁੱਚਾ ਲੇਖਾ ਜੋਖਾ ਕਰੀਏ ਜਾਂ ਪੰਜਾਬ ਦੇ ਜਿਹੜੇ ਰਾਜਪਾਲ ਆ ਉਹਨਾਂ ਦੀ ਇਸ ਕਵਾਇਦ ਵੱਲ ਨਜ਼ਰ ਮਾਰੀਏ ਕਿ ਨਸ਼ੇ ਆ ਰਹੇ ਔਰ ਸਾਰੇ ਪੰਜਾਬੀਆਂ ਨੂੰ, ਸਾਰੇ ਦੁਨੀਆ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਕਦੀ ਪੰਜ ਦਸ ਕਿਲੋਮੀਟਰ ਦਾ ਘੇਰਾ ਹੁੰਦਾ ਸੀਗਾ ਬੀ ਐਸ ਐਫ ਦਾ, ਭਾਰਤੀ ਫੌਜ ਦਾ, ਭਾਰਤੀ ਸਰਹੱਦ ਦੇ ਨਾਲ, ਖਾਸ ਕਰਕੇ ਜਿਹੜੀ ਪਾਕਿਸਤਾਨ ਦੇ ਨਾਲ ਪੰਜਾਬ ਦੀ ਸਰਹੱਦ ਲੱਗਦੀ ਆ। ਪਰ ਹੁਣ ਪਿਛਲੇ ਲੰਮੇ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਇਹ ਜਿਹੜਾ ਘੇਰਾ ਵਾ ਉਹ ਵਧਾ ਕੇ ਪੰਜਾਹ ਕਿਲੋਮੀਟਰ ਦਾ ਕਰ ਦਿੱਤਾ ਗਿਆ। ਜਦੋਂ ਹੁਣ ਇੱਕ ਹਿਸਾਬ ਲਾ ਲਓ ਕਿ ਇੱਕ ਅੰਦਾਜ਼ਨ ਪੰਜਾਬ ਦਾ ਜਿਹੜਾ ਸਮੁੱਚਾ ਬਾਰਡਰ ਏਰੀਆ ਉਹ ਪੰਜਾਹ ਕਿਲੋਮੀਟਰ ਤੱਕ ਕੇਂਦਰੀ ਜਿਹੜੇ ਸੁਰੱਖਿਆ ਬਲ ਆ ਜਾਂ ਬਾਰਡਰ ਸਿਕਿਉਰਿਟੀ ਫੋਰਸ ਆ ਉਹਨਾਂ ਦੇ ਅਧੀਨ ਆ, ਤੇ ਫਿਰ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਆ ਰਿਹਾ, ਜਿਹੜਾ ਸਰਹੱਦ ਪਾਰ ਤੋਂ ਨਸ਼ਾ ਆ ਰਿਹਾ, ਉਹਦੇ ਵਾਸਤੇ ਜ਼ਿੰਮੇਵਾਰ ਕੌਣ ਆ? ਉਹਦੇ ਵਾਸਤੇ ਜ਼ਿੰਮੇਵਾਰ ਕਿਹਨੂੰ ਮੰਨਣਾ ਵਾ? ਇਹ ਹੁਣ ਪੰਜਾਬ ਦੇ ਲੋਕਾਂ ਦਾ ਔਰ ਵੱਖ-ਵੱਖ ਸਿਆਸੀ ਪਾਰਟੀਆਂ ਦਾ ਦਾਅਵਾ ਬਣਦਾ, ਪਰ ਦਾਅਵਾ ਤਾਂ ਕੋਈ ਕਰ ਨਹੀਂ ਰਿਹਾ। ਉੱਥੇ ਤਾਂ ਪੰਜਾਬ ਦੇ ਨਸ਼ੇ ਦੇ ਬਾਰੇ ਕੋਈ ਬੋਲਿਆ ਨਹੀਂ। ਬਸ ਜਿਹਨੂੰ ਪੁੱਛੋ, ਜਿਹਨੂੰ ਸੁਣੋ, ਜਿਹਦੀ ਗੱਲਬਾਤ ਖੋਲ੍ਹ ਕੇ ਬਹਿ ਜਾਓ, ਉਹ ਕਹਿੰਦਾ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਗੈਂਗਵਾਦ ਨੂੰ ਤੇ ਨਸ਼ੇ ਨੂੰ ਜਿਹੜਾ ਉਹ ਜੜ੍ਹਾਂ ਤੋਂ ਖਤਮ ਕਰ ਦਾਂਗੇ। ਹੁਣ ਇਹਦੇ ਵਿੱਚ ਅਕਾਲੀ ਦਲ ਵੀ ਦਾਅਵਾ ਕਰ ਚੁੱਕਿਆ, ਇਹਦੇ ਵਿੱਚ ਕਾਂਗਰਸ ਦਾ ਵੀ ਪੰਜ ਸਾਲ ਦਾ ਜਿਹੜਾ ਰਾਜ ਆ ਉਹ ਨਿਕਲ ਚੁੱਕਿਆ, ਤੇ ਇਹਦੇ ਵਿੱਚ ਹੋਣ ਵਾਲੇ ਇਨਕਲਾਬੀਆਂ ਦਾ ਵੀ ਚਾਰ ਸਾਲ ਦਾ ਰਾਜ ਲੰਘ ਚੁੱਕਿਆ, ਜਿਨ੍ਹਾਂ ਨੇ ਪੰਜਾਬ ਵਿੱਚੋਂ ਨਸ਼ੇ ਖਤਮ ਕਰਨ ਦਾ ਦਾਅਵਾ ਕਰਿਆ ਸੀ। ਪਰ ਦਾਅਵੇ ਤਾਂ ਦਾਅਵੇ ਧਰੇ ਧਰਾਏ ਰਹਿ ਗਏ, ਜੋ ਇੱਕ ਦਾਅਵੇ ਜਿਹੜੇ ਉਹ ਲਾਰੇ ਬਣ ਕੇ ਰਹਿ ਗਏ। ਪੰਜਾਬ ਦੀ ਕਿੰਨੀ ਜਵਾਨੀ ਰੁਲ ਗਈ, ਪੰਜਾਬ ਦਾ ਕਿੰਨਾ ਨੁਕਸਾਨ ਹੋ ਗਿਆ। ਇਹ ਜਿਹੜਾ ਨਾਰਕੋਟਿਕਸ ਦਾ ਜਿਹੜਾ ਇੱਕ ਕਹਿ ਲਓ ਕਿ ਟੈਰਰਿਜ਼ਮ ਆ, ਜਿਹੜਾ ਇੱਕ ਨਾਰਕੋਟਿਕਸ ਟੈਰਰ ਆ ਜਿਹੜਾ, ਉਹਦੇ ਚੱਲਦਿਆਂ ਕਿੰਨੀ ਬਰਬਾਦੀ ਹੋ ਗਈ ਪੰਜਾਬ ਦੀ, ਉਹ ਤਾਂ ਕਿਸੇ ਨੇ ਸੋਚਿਆ ਨਹੀਂ। ਪਰ ਸਾਨੂੰ ਕੀ, ਸਾਨੂੰ ਤਾਂ ਕੋਈ ਘੜਿਆ ਘੜਾਇਆ ਨੈਰੇਟਿਵ ਮਿਲ ਜਾਂਦਾ। ਕਦੀ ਕੋਈ ਲੀਡਰ ਜੇਲ੍ਹ ਚੋਂ ਉਹ ਨਿਕਲ ਜਾਂਦਾ ਤਾਂ ਉਸ ਲੀਡਰ ਦੇ ਬਦਲੇ ਕਿਹੜੀਆਂ ਤਾਕਤਾਂ ਕੰਮ ਕਰਦੀਆਂ, ਸਾਰਾ ਪੰਜਾਬ ਉੱਧਰ ਉਲਝਿਆ ਫਿਰਦਾ। ਕੋਈ ਲੀਡਰ ਆਪਣੇ ਜੇਲ੍ਹ ਚੋਂ ਨਿਕਲ ਕੇ ਘਰ ਨੂੰ ਜਾ ਰਿਹਾ ਤੇ ਸਾਰਾ ਪੰਜਾਬ ਉੱਧਰ ਉਲਝਿਆ ਫਿਰਦਾ, ਤੇ ਜਾਂ ਫਿਰ ਸਾਰਾ ਪੰਜਾਬ ਜਿਹੜਾ ਉਹ ਮੁਫਤ ਦੀ ਜਿਹੜੀ ਯਾਤਰਾ ਵਾ ਜਿਹੜੀ ਸਰਕਾਰ ਵੱਲੋਂ ਕਰਾਈ ਜਾਂਦੀ ਆ ਉਹਦੇ ਵਿੱਚ ਉਲਝਿਆ ਫਿਰਦਾ। ਪਰ ਪੰਜਾਬ ਦੇ ਮੁੱਦਿਆਂ ਨੂੰ ਧਰਾਤਲ ਦੇ ਉੱਤੇ ਜਾ ਕੇ ਕੌਣ ਵੇਖਣ ਵਾਲਾ? ਹੁਣ ਦਾਅਵੇ ਇਹੋ ਕਰੇ ਜਾ ਰਹੇ ਆ ਕਿ ਇਹ ਜਿਹੜੀ ਜਿਹੜੇ ਪੰਜਾਬ ਦੇ ਗਵਰਨਰ ਆ, ਇਹਨਾਂ ਦੀ ਜਿਹੜੀ ਗੱਲਬਾਤ ਆ ਜਾਂ ਇਹਨਾਂ ਦੀ ਜਿਹੜੀ ਕਵਾਇਦ ਆ ਜਾਂ ਇਹਨਾਂ ਦਾ ਜਿਹੜਾ ਐਕਸ਼ਨ ਆ ਉਹ ਨਸ਼ਿਆਂ ਦੇ ਖਿਲਾਫ ਆ। ਪਰ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਮੈਂ ਫਿਰ ਦੁਹਰਾ ਦਿੰਦਾ ਕਿ ਜਦੋਂ ਪੰਜਾਬ ਦੀ ਸਰਹੱਦ ਨੂੰ ਪੰਜਾਹ ਕਿਲੋਮੀਟਰ ਤੱਕ ਤਾਂ ਕੇਂਦਰੀ ਜਿਹੜੀ ਸਰਕਾਰ ਆ ਜਾਂ ਜਿਹੜੀ ਸਾਡੀ ਬਾਰਡਰ ਸਿਕਿਉਰਿਟੀ ਫੋਰਸ ਆ ਉਹਨੇ ਦਬੱਲਿਆ ਹੋਇਆ, ਤੇ ਫਿਰ ਇਹ ਨਸ਼ਿਆਂ ਦੀ ਜਿਹੜੀ ਬਹੁਤਾਤ ਆ ਇਹਦੇ ਉੱਤੇ ਤਾਂ ਵਿਚਾਰ ਕਰਨੀ ਬਣਦੀ ਆ। ਰਹੀ ਗੱਲ ਅਕਾਲੀਆਂ ਦੀ, ਕਾਂਗਰਸੀਆਂ ਦੀ, ਆਮ ਆਦਮੀ ਪਾਰਟੀ ਵਾਲਿਆਂ ਦੀ ਜਾਂ ਭਾਜਪਾ ਵਾਲਿਆਂ ਦੀ, ਤਾਂ ਇਹਨਾਂ ਦੇ ਜਿਹੜੇ ਦਾਅਵੇ ਆ ਨਾ ਕਿ ਅਸੀਂ ਨਸ਼ੇ ਖਤਮ ਕਰ ਦਾਂਗੇ, ਭਾਈ ਨਸ਼ੇ ਤੇ ਨਹੀਂ ਖਤਮ ਹੋਣੇ।
ਨਾ ਹੋਏ ਆ, ਨਾ ਹੀ ਲੋਕਾਂ ਨੂੰ ਉਮੀਦ ਆ। ਲੋਕਾਂ ਨੇ ਅੱਜ ਦੀ ਤਰੀਕ ਦੇ ਵਿੱਚ ਲੋਕਾਂ ਨੇ ਮੰਨ ਲਿਆ ਵੀ ਇਹ ਚੱਲਦਾ ਰਿਹਾ ਤੇ ਚੱਲਦਾ ਰਹਿਣਾ, ਇਹਦਾ ਕੋਈ ਹੱਲ ਨਹੀਂ ਆ। ਲੋਕਾਂ ਵਾਸਤੇ ਇਹ ਕੋਈ ਮੁੱਦਾ ਨਹੀਂ ਆ। ਲੋਕਾਂ ਦੇ ਮੁੱਦੇ ਨੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ, ਲੋਕਾਂ ਦੇ ਮੁੱਦੇ ਨੇ ਜਿਹੜਾ ਕਿਸਾਨਾਂ ਨੂੰ ਹੁਣ ਜਿਹੜੀ ਅਮਰੀਕਾ ਦੇ ਨਾਲ ਇੱਕ ਸੰਧੀ ਕੀਤੀ ਆ ਭਾਰਤ ਨੇ, ਉਹਦੇ ਤੋਂ ਪੈਣ ਵਾਲੀ ਮਾਰ ਦੇ। ਲੋਕਾਂ ਦੇ ਮੁੱਦੇ ਨੇ ਜਿਹੜਾ ਪ੍ਰਵਾਸ ਹੋ ਰਿਹਾ, ਅਜੇ ਵੀ ਪੰਜਾਬ ਦੇ ਵਿੱਚੋਂ ਜਿਹੜੇ ਹਜ਼ਾਰਾਂ ਨੌਜਵਾਨ ਆ ਉਹ ਜਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ। ਲੋਕਾਂ ਦਾ ਮੁੱਦਾ ਕਿ ਜਿਹੜੀ ਰੋਜ਼ ਗੋਲੀ ਚੱਲਦੀ ਆ, ਰੋਜ਼ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ ਔਰ ਰੋਜ਼ ਕਤਲੋ ਗਾਰਤ ਹੋ ਰਹੀ ਆ, ਇਹ ਲੋਕਾਂ ਦੇ ਮਨ ਦੇ ਵਿੱਚ ਇੱਕ ਬਹੁਤ ਵੱਡਾ ਡਰ ਆ। ਚਾਹੇ ਉਹ ਅਕਾਲੀ ਦਲ ਨਾਲ ਸੰਬੰਧਿਤ ਆ, ਚਾਹੇ ਉਹ ਭਾਜਪਾਈ ਆ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਆ, ਚਾਹੇ ਉਹ ਕਾਂਗਰਸੀ ਆ, ਉਹ ਹਰੇਕ ਬੰਦੇ ਦਾ ਇਹੋ ਇੱਕ ਕਹਿ ਲਓ ਕਿ ਡਰ ਆ, ਉਹੀ ਇੱਕ ਫਿਕਰ ਆ, ਇਹੋ ਇੱਕ ਚਿੰਤਾ ਕਿ ਇਹ ਪੰਜਾਬ ਦੇ ਵਿੱਚੋਂ ਇਹ ਜਿਹੜਾ ਇੱਕ ਦਹਿਸ਼ਤਵਾਦ ਬਣੀ ਹੋਈ ਆ ਗੈਂਗਵਾਦ ਦੀ ਔਰ ਨਸ਼ਿਆਂ ਦੀ ਸਮਗਲਿੰਗ ਦੀ, ਇਹਦਾ ਕੀ ਕਰੂ। ਹੁਣ ਤੁਸੀਂ ਇਹ ਵੇਖੋ, ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਜਾਂ ਗੈਂਗਸਟਰਾਂ ਦੇ ਖਿਲਾਫ ਹੱਲਾ ਕਰਦੀ ਆ, ਰੇਡ ਕਰਦੀ ਆ ਤੇ ਪਹਿਲਾਂ ਰੌਲਾ ਪਾਉਂਦੀ ਆ ਕਿ ਅਸੀਂ ਤੇ ਜੀ ਜਾਵਾਂਗੇ, ਸਵੇਰੇ ਨਸ਼ੇ ਵਾਲਿਆਂ ਨੂੰ ਫੜਨ ਜਾਵਾਂਗੇ, ਗੈਂਗਸਟਰਾਂ ਨੂੰ ਫੜਨ ਜਾਵਾਂਗੇ। ਤੁਸੀਂ ਤਾਂ ਪਹਿਲਾਂ ਰੌਲਾ ਪਾਤਾ, ਜਿਵੇਂ ਉਹ ਇੱਕ ਪੁਲਿਸ ਦੀ ਗੱਡੀ ਆਉਂਦੀ ਆ ਨਾ ਤੇ ਉਹਦੇ ਉੱਤੇ ਹੂਟਰ ਲੱਗਿਆ ਹੁੰਦਾ, ਉਹ ਵੱਜਦਾ ਹੁੰਦਾ ਤੇ ਜੇ ਕੋਈ ਅਪਰਾਧੀ ਕੋਈ ਅਪਰਾਧ ਕਰਨ ਦਿਆ ਤੇ ਉਹ ਸੁਣ ਕੇ ਭੱਜ ਜਾਵੇ। ਉਹੋ ਹੀ ਜਿਹੜਾ ਇੱਕ ਹੂਟਰ ਬਲੋਅਰ ਆ, ਉਹ ਪੰਜਾਬ ਦੀ ਸਰਕਾਰ ਬਣੀ ਹੋਈ ਆ ਜਾਂ ਕੇਂਦਰ ਸਰਕਾਰ ਦੀਆਂ ਨੀਤੀਆਂ ਬਣੀਆਂ ਹੋਈਆਂ ਨੇ। ਸੋ ਲੋਕਾਂ ਨੂੰ ਤਾਂ ਪੰਜਾਬ ਦੇ ਜਿਹੜਾ ਮੌਜੂਦਾ ਮਾਹੌਲ ਦੇ ਜਿਹੜਾ ਇੱਕ ਮੱਕੜ ਜਾਲ ਬਣਿਆ ਪਿਆ, ਜਿਹੜਾ ਇੱਕ ਰਾਜਨੀਤਿਕ ਲੋਕਾਂ ਦਾ, ਪੁਲਿਸ ਦਾ ਤੇ ਕਿਸੇ ਤਰ੍ਹਾਂ ਦਾ ਵੀ ਮਾਫੀਆ, ਜਿੰਨੇ ਵੀ ਪੰਜਾਬ ਦੇ ਵਿੱਚ ਮਾਫੀਆ, ਇਹਦੇ ਵਿੱਚੋਂ ਲੋਕਾਂ ਨੂੰ ਕੱਢਣ ਦੀ ਲੋੜ ਆ। ਪਰ ਲੋਕਾਂ ਨੇ ਤੇ ਇਹਨੂੰ ਸਾਰਾ ਆਪਣੀ ਅਣਹੋਣੀ ਸਮਝ ਲਿਆ। ਅਣਹੋਣੀ ਇਸ ਕਰਕੇ ਸਮਝ ਲਿਆ ਕਿ ਇੱਥੇ ਨਿੱਤ ਨਵੇਂ ਨੈਰੇਟਿਵ ਬਣਾਏ ਜਾਂਦੇ ਆ, ਨਵੇਂ ਨਵੇਂ ਵਰਤਾਂਤ ਜਿਹੜੇ ਆ ਉਹ ਸਿਰਜੇ ਜਾਂਦੇ ਆ ਤੇ ਲੋਕ ਉਧਰ ਉਲਝ ਜਾਂਦੇ ਆ ਤੇ ਸਰਕਾਰ ਦੀਆਂ ਜਿਹੜੀਆਂ ਗੁੱਝੀਆਂ ਨੀਤੀਆਂ ਨੇ, ਜਿਹੜੀਆਂ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਉਜਾੜਨ ਦੇ ਜਿਹੜੇ ਮਨਸੂਬੇ ਆ, ਉਹ ਕਾਮਯਾਬ ਹੋ ਰਹੇ ਆ। ਸੋ ਦੋਸਤੋ, ਕਿਸੇ ਵੀ ਪਾਰਟੀ ਨੂੰ, ਕਿਸੇ ਵੀ ਸਰਕਾਰ ਨੂੰ ਪੰਜਾਬ ਦਾ ਕੋਈ ਫਿਕਰ ਨਹੀਂ ਆ। ਪੰਜਾਬ ਦੇ ਮੁੱਦੇ ਮੈਂ ਤੁਹਾਨੂੰ ਦੱਸੇ ਆ, ਇਹਨਾਂ ਮੁੱਦਿਆਂ ਤੇ ਕੋਈ ਗੱਲ ਨਹੀਂ ਕਰ ਰਿਹਾ। ਸਿਰਫ ਤੇ ਸਿਰਫ ਇਹੋ ਗੱਲ ਹੋ ਰਹੀ ਆ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰ ਦਾਂਗੇ ਤੇ ਗੈਂਗ ਮੁਕਤ ਕਰ ਦਾਂਗੇ। ਤੇ ਅੱਜ ਹੁਣ ਕੋਈ ਪਾਰਟੀ ਇਹੋ ਜਿਹੀ ਨਹੀਂ ਰਹੀ ਕਿ ਜਿਹੜੀ ਗੈਂਗਸਟਰਾਂ ਤੋਂ ਜਾਂ ਨਸ਼ੇ ਦੇ ਸਮਗਲਰਾਂ ਤੋਂ ਅਛੂਤੀ ਰਹੀ ਹੋਵੇ, ਜਿਹੜੀ ਉਹ ਤੋਂ ਦੂਰ ਹੋਵੇ। ਕੋਈ ਨਾ ਕੋਈ ਖਬਰ ਮਿਲ ਜਾਂਦੀ ਆ ਕਿ ਫਲਾਨੀ ਪਾਰਟੀ ਦਾ ਜਿਹੜਾ ਨੁਮਾਇੰਦਾ ਜਾਂ ਕਾਰਕੁਨ ਆ, ਉਹ ਨਸ਼ੇ ਦੇ ਸਮੇਤ ਫੜਿਆ ਗਿਆ ਜਾਂ ਨਸ਼ੇ ਵਾਲਿਆਂ ਦੇ ਨਾਲ ਫੜਿਆ ਗਿਆ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ।
ਸੋ ਕੱਲ੍ਹ ਦੇ ਕੀ ਕੀ ਜਿਹੜੇ ਮਸਲੇ ਆਉਂਦੇ ਨੇ, ਅੱਜ ਜੋ ਵੀ ਹੋਵੇਗਾ ਉਹਦੇ ਬਾਰੇ ਜ਼ਰੂਰ ਕੱਲ੍ਹ ਨੂੰ ਵੀ ਇਹਦੇ ਬਾਰੇ ਗੱਲਬਾਤ ਕੀਤੀ ਜਾਵੇਗੀ, ਕਿਉਂਕਿ ਕੱਲ੍ਹ ਦੀਆਂ ਖਬਰਾਂ ਦਾ ਲੇਖਾ ਜੋਖਾ ਕਰਨ ਤੋਂ ਬਾਅਦ ਹੀ ਅਸੀਂ ਇਹ ਜਿਹੜੀ ਵਿਚਾਰ ਚਰਚਾ ਤੁਹਾਡੇ ਰੂਬਰੂ ਲੈ ਕੇ ਆਵਾਂਗੇ। ਉਮੀਦ ਕਰਦਾ ਕਿ ਤੁਸੀਂ ਮੇਰੇ ਇਸ ਉਪਰਾਲੇ ਨੂੰ, ਮੇਰੇ ਇਸ ਉਦਮ ਨੂੰ ਜ਼ਰੂਰ ਹੱਲਾਸ਼ੇਰੀ ਦੇਵੋਗੇ ਔਰ ਜ਼ਰੂਰ ਕਬੂਲ ਕਰੋਗੇ। ਕੱਲ੍ਹ ਨੂੰ ਮਿਲਦੇ ਆ, ਰੱਬ ਰਾਖਾ।